ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਨਾਮ ਦਿਲਾਵਰ ਸਿੰਘ ਆ। ਮੇਰੇ ਬਾਪੂ ਜੀ ਨੇ, ਇਹਨਾਂ ਦਾ ਨਾਮ ਸੁਖਦੇਵ ਸਿੰਘ ਆ। ਮੇਰੇ ਮਾਤਾ ਮਨਜੀਤ ਕੌਰ, ਮੇਰਾ ਬੱਚਾ ਸਮਰਥ ਸਿੰਘ। ਮੇਰੇ ਦਾਦਾ ਜੀ ਸੁਤੰਤਰਤਾ ਸੰਗਰਾਮੀ ਸਰਦਾਰ ਬਲਜਿੰਦਰ ਸਿੰਘ ਜੀ। ਆਹ ਦੇਖੋ, ਗਿਆਨੀ ਜੈਲ ਸਿੰਘ ਜੀ ਵੱਲੋਂ ਉੱਨੀ ਸੌ ਬਹੱਤਰ ਦੇ ਵਿੱਚ ਉਹਨਾਂ ਨੂੰ ਤਾਮਰ ਪੱਤਰ ਦਿੱਤੇ ਹੋਏ ਆ, ਉਹਨਾਂ ਦਾ ਨਾਮ ਵੀ ਹੈ। ਕਈ ਨੇ ਸਾਡੇ, ਆਹ ਦੋ ਤਾਂ ਇਹਨਾਂ ਕੋਲ ਹੀ ਨੇ। ਬੇਨਤੀ ਹੈ ਵੀ ਮੇਰੇ ਪਿਤਾ ਜੀ ਮੇਰੇ ਜਨਮ ਤੋਂ ਪਹਿਲਾਂ ਦੇ, ਤਕਰੀਬਨ ਮੇਰੀ ਇਕੱਤੀ ਬੱਤੀ ਸਾਲ ਉਮਰ ਹੋ ਗਈ, ਉਹ ਤੋਂ ਪਹਿਲਾਂ ਦੇ ਗੁਰੂ ਘਰਾਂ ਦੇ ਵਿੱਚ ਗ੍ਰੰਥੀ ਸਿੰਘ ਦੀ ਡਿਊਟੀ ਨਿਭਾ ਰਹੇ ਨੇ। ਬਜ਼ੁਰਗ ਹੋ ਚੁੱਕੇ ਨੇ। ਮੇਰੀ ਮਾਤਾ ਵੀ ਮਾਨਸਿਕ ਤੌਰ 'ਤੇ ਬਿਮਾਰ ਨੇ, ਇਹਨਾਂ ਦੀ ਦਵਾਈ ਚੱਲਦੀ ਹੈ। ਹੁਣ ਇਹਨਾਂ ਦੇ ਵੀ, ਮੇਰੇ ਬਾਪੂ ਦੇ ਵੀ ਗੋਡੇ ਗਿੱਟੇ ਦੁਖਣ ਲੱਗ ਗਏ, ਢੂਹੀ 'ਚ ਵੀ ਦਰਦ ਹੁੰਦਾ, ਅੱਖਾਂ ਦੀ ਵੀ ਦਵਾਈ ਚੱਲਦੀ ਹੈ। ਸੋ ਬੇਨਤੀ ਹੈ ਵੀ ਜੇ ਸਰਕਾਰ ਤੱਕ ਸਾਡੀ ਆਵਾਜ਼ ਪਹੁੰਚਾਈ ਜਾਵੇ, ਵੀਡੀਓ ਪਹੁੰਚਾਈ ਜਾਵੇ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਤੱਕ, ਤਾਂ ਹੋ ਸਕਦਾ ਸਾਡੀ ਬਾਂਹ ਫੜੀ ਜਾਵੇ। ਕਿਉਂਕਿ ਮੇਰੇ ਦਾਦਾ ਜੀ ਗੁਜ਼ਰਨ ਤੋਂ ਪਹਿਲਾਂ ਤੱਕ ਤਿੰਨ ਸੌ ਰੁਪਈਆ ਪੈਨਸ਼ਨ ਮੇਰੇ ਦਾਦਾ ਜੀ ਦੀ ਕੇਂਦਰ ਸਰਕਾਰ ਵੱਲੋਂ, ਸੈਂਟਰ ਗੌਰਮੈਂਟ ਵੱਲੋਂ ਆਉਂਦੀ ਸੀਗੀ, ਜੋ ਕਿ ਉਹਨਾਂ ਦੇ ਗੁਜ਼ਰਨ ਤੋਂ ਬਾਅਦ ਬੰਦ ਹੋ ਗਈ। ਅਤੇ ਮੇਰੇ ਬਾਪੂ ਜੀ ਨੂੰ ਇੱਕ ਵਾਰੀ ਚੰਡੀਗੜ੍ਹ ਬੁਲਾਇਆ ਸੀ ਉਹਨਾਂ ਨੇ, ਜਿੰਨੇ ਵੀ ਕਾਗਜ਼ਾਤ ਸੀਗੇ ਸਾਰੇ ਜਮ੍ਹਾਂ ਕਰਕੇ ਕੇਰਾਂ ਉਹਨਾਂ ਨੇ ਨੌ ਹਜ਼ਾਰ ਰੁਪਏ ਦੇ ਦਿੱਤਾ ਸੀ। ਇਹ ਤਕਰੀਬਨ ਅੱਸੀ ਤੋਂ ਪਹਿਲਾਂ ਦੀ ਗੱਲ ਹੈ ਵੀ ਉਹਨਾਂ ਨੇ ਸਾਰੇ ਕਾਗਜ਼ਾਤ ਜਮ੍ਹਾਂ ਕਰਕੇ ਨੌ ਹਜ਼ਾਰ ਰੁਪਏ ਦੇ ਦਿੱਤਾ ਸੀ। ਸੋ ਬੇਨਤੀ ਹੈ, ਮੇਰੇ ਦਾਦਾ ਜੀ ਸੁਤੰਤਰਤਾ ਸੰਗਰਾਮੀ ਸੀ। ਸਾਡਾ ਪਿੰਡ ਮੰਡੀ ਖੁਰਦ, ਤਹਿਸੀਲ ਬਾਲਿਆਂ ਵਾਲੀ, ਜ਼ਿਲ੍ਹਾ ਬਠਿੰਡਾ, ਪੰਜਾਬ 'ਚੋਂ ਅਸੀਂ ਰਹਿਣ ਵਾਲੇ ਹਾਂ। ਅਤੇ ਹੁਣ ਵੀ ਗੁਰੂ ਘਰ 'ਚ ਮੇਰੇ ਬਾਪੂ ਜੀ ਰਹਿ ਰਹੇ ਨੇ। ਸਾਰੀ ਜ਼ਿੰਦਗੀ ਗੁਰੂ ਘਰ 'ਚ ਕੱਢਤੀ ਇਹਨਾਂ ਨੇ। ਸੋ ਬੇਨਤੀ ਹੈ, ਜੇ ਕੋਈ ਮਦਦ ਕਰ ਸਕਦਾ ਤਾਂ ਮੈਂ ਮੇਰੀ ਮਾਤਾ ਜੀ ਦਾ ਅਕਾਊਂਟ ਨੰਬਰ ਅਤੇ ਜਾਂ ਇਹਨਾਂ ਦਾ ਗੂਗਲ ਪੇ ਨੰਬਰ ਵੀ ਪਾ ਦੂੰਗਾ, ਅਤੇ ਜੇ ਸਾਡੀ ਆਵਾਜ਼ ਸਰਕਾਰ ਤੱਕ ਪਹੁੰਚਾ ਸਕਦੇ ਹੋ ਤਾਂ ਉਹ ਜ਼ਰੂਰ ਪਹੁੰਚਾਇਓ। ਜੇ ਕੋਈ ਸਾਡੀ ਮਦਦ ਕਰ ਸਕਦਾ ਤਾਂ ਥੋੜ੍ਹੀ ਬਹੁਤੀ ਜਿੰਨੀ ਵੀ ਉਹ ਜ਼ਰੂਰ ਕਰਿਓ, ਅਤੇ ਜੇ ਇਹ ਵੀ ਸਾਡੀ ਮਦਦ ਹੀ ਹੋਊਗੀ ਜੇ ਸਾਡੀ ਆਵਾਜ਼ ਸਰਕਾਰ ਤੱਕ ਪਹੁੰਚ ਜੇ ਜਾਂ ਮੇਰੀ ਬਾਪੂ ਜੀ ਦੀ ਕੋਈ ਪੈਨਸ਼ਨ ਲੱਗ ਜੇ, ਜੋ ਇਹ ਆਪਣੀ ਦਵਾਈ ਬੂਟੀ ਹੈ, ਜਾਂ ਮੇਰੀ ਮੰਮੀ ਦੀ ਦਵਾਈ ਬੂਟੀ ਮਾਨਸਿਕ ਬਿਮਾਰੀ ਦੀ ਚੱਲਦੀ ਹੈ, ਸਾਨੂੰ ਉਹਦੇ ਵਾਸਤੇ ਸਹਾਰਾ ਮਿਲ ਸਕੇ। ਤੁਹਾਡਾ ਬਹੁਤ ਬਹੁਤ ਧੰਨਵਾਦ ਦੋਸਤੋ।